ਤੁਸੀਂ ਦੇਖ ਰਹੇ ਹੋ Ramza'n News, ਮੈਂ ਇੰਦਰਪਾਲ ਸਿੰਘ Dhunna. Punjab ਦੇ ਵਿੱਚ ਲਗਾਤਾਰ ਮੌਸਮ ਦੇ ਵਿੱਚ ਵੱਡੀ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਧੁੱਪ ਦੇ ਕਾਰਨ ਮੌਸਮ ਦੇ ਵਿੱਚ ਕਹਿ ਸਕਦੇ ਹਾਂ ਤਾਪਮਾਨ ਜਿਹੜਾ ਉਹ ਵਧਿਆ ਸੀ, ਪਰ ਕੱਲ ਦੀ ਜਿਹੜੀ ਬੱਦਲਵਾਈ ਹੋਈ ਹੈ ਤੇ ਅੱਜ ਜਿਹੜਾ ਮੀਂਹ ਪੈ ਰਿਹਾ, ਮੀਂਹ ਕਾਰਨ ਤਾਪਮਾਨ ਘਟਿਆ। ਉੱਥੇ ਕਿਸਾਨਾਂ ਦੀਆਂ ਫਸਲਾਂ ਉੱਤੇ ਪ੍ਰਭਾਵ ਪਿਆ। ਪਟਿਆਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਪਟਿਆਲਾ 'ਚ ਗੜੇਮਾਰੀ ਕਾਰਨ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਨੇ। ਖਾਸ ਤੌਰ ਤੇ ਕਣਕ ਦੀ ਗੱਲ ਕੀਤੀ ਜਾਵੇ, ਬੈਂਗਣ ਦੀ ਗੱਲ ਕੀਤੀ ਜਾਵੇ, ਆਦਿ ਜਿਹੜੀਆਂ ਫਸਲਾਂ ਕਿਸਾਨਾਂ ਵੱਲੋਂ ਉਗਾਈਆਂ ਸਨ ਉਸ ਦੇ ਉੱਤੇ ਗੜੇਮਾਰੀ ਦੀ ਮਾਰ ਪਈ ਹੈ ਤੇ ਜਿਸ ਤੋਂ ਬਾਅਦ ਕਿਸਾਨਾਂ ਦੇ ਚਿਹਰੇ ਮਾਯੂਸ ਹੋ ਗਏ ਨੇ। ਤੁਸੀਂ ਵੀ ਦੇਖੋ ਤਸਵੀਰਾਂ, ਕਿਸ ਤਰੀਕੇ ਨਾਲ ਗੜੇਮਾਰੀ ਨੇ ਕਿਸਾਨਾਂ ਦੀ ਫਸਲ ਜਿਹੜੀ ਹੈ ਉਹ ਬਰਬਾਦ ਕਰ ਦਿੱਤੀ ਹੈ ਤੇ ਕੀ ਕਹਿ ਰਹੇ ਨੇ ਕਿਸਾਨ, ਤੁਸੀਂ ਵੀ ਸੁਣੋ।
ਧਨੀਆ, ਪਾਲਕ, ਸਰ੍ਹੋਂ, ਬੈਂਗਣਾਂ ਦਾ ਬਹੁਤ ਨੁਕਸਾਨ ਹੈ ਸਰ ਫਸਲ ਦਾ। ਸਰ੍ਹੋਂ ਗੇਰ ਦੀ, ਪੱਤਾ ਛਾਂਗਿਆ ਗਿਆ, ਫਲ ਨੂੰ ਨੁਕਸਾਨ ਬਹੁਤ ਹੋਇਆ।
ਕਣਕ ਨੂੰ ਕਿੰਨਾ ਕੁ ਨੁਕਸਾਨ ਹੈ?
ਕਣਕ ਵੀ ਬਹੁਤ ਛਾਂਗੀ ਗਈ ਸਰ, ਬੱਲੀਆਂ ਤੋੜਦੀਆਂ, ਨਸਿਆਰੇ ਵਰਾਈ ਹੋਈ ਜੀ, ਬਹੁਤ ਨੁਕਸਾਨ ਹੋਇਆ ਸਰ।
ਤੇ
ਨੁਕਸਾਨ ਬਹੁਤ ਹੈ ਸਰ, ਗੇਰ ਦੀ ਇਹ ਕੱਚੀ ਫਸਲ ਗਿਰ ਗਈ ਹੈ, ਨੁਕਸਾਨ ਹੈ। ਦਾਗ ਪੈ ਗਿਆ। ਬੈਂਗਣ, ਟਮਾਟਰ ਸਰ ਬਹੁਤ ਨੁਕਸਾਨ ਹੈ। ਧਨੀਆ, ਪਾਲਕ, ਸਰ੍ਹੋਂ, ਕਣਕ ਦਾ ਵੀ ਬੜਾ ਨੁਕਸਾਨ ਹੈ ਸਰ। ਬੰਦ ਗੋਭੀ, ਫੁੱਲ ਭੰਨੇ ਗਏ।
ਜਿੱਦਾਂ
इसका तो बहुत ਧੱਕਾ ਲੱਗਾ ਸਰ।
ਕਿੰਨੇ ਦਾ ਨੁਕਸਾਨ ਹੈ ਜੀ ਆਪਣਾ?
ਨੁਕਸਾਨ 50 ਪੈਸੇ ਹੋ ਗਿਆ ਸਰ ਰੁਪਈਏ ਬੰਦ।
ਅੱਛਾ ਜੀ, ਫਸਲ ਦਾ?
ਹਾਂਜੀ।
ਵੀ ਕਣਕ ਕੀ ਫਸਲ ਨੂੰ ਫਰਕ ਪਿਆ ਇਸਕਾ?
ਹਾਂ, ਬਿਲਕੁਲ ਪਵੇਗਾ ਸਰ।
ਨਾਮ ਸੁਖਵਿੰਦਰ ਸਿੰਘ ਜੀ। ਟਮਾਟਰ ਜੀ, ਬੈਂਗਣ, ਗੋਭੀ, ਧਨੀਆ, ਪਾਲਕ ਜੀ, ਸਰ੍ਹੋਂ, ਸਾਰੀ ਚੀਜ਼ ਖਰਾਬ ਹੋ ਚੁੱਕੀ ਹੈ ਜੀ। ਮੀਂਹ ਜ਼ਿਆਦਾ ਪੈਣੇ ਕਾਰਨ ਫੁੱਲ ਅਤੇ ਟਮਾਟਰ ਸਾਰੀ ਚੀਜ਼ ਦਾਗ ਪੈ ਗਿਆ ਜੀ। ਫਸਲ ਬਚੀ ਹੋਈ ਬਿਲਕੁਲ ਵੀ ਨਹੀਂ ਬਚਣੀ ਜੀ, ਜੇ ਹੋਰ ਜ਼ਿਆਦਾ ਬਾਰਿਸ਼ ਔਰ ਗੜੇਮਾਰੀ ਹੋਏਗੀ ਜੀ।
ਤੇ ਨੁਕਸਾਨ ਕਿਹੜੀ ਕਿਹੜੀ ਫਸਲ ਨੂੰ ਹੋਇਆ ਜ਼ਿਆਦਾ?
ਪਾਲਕ ਜੀ, ਟਮਾਟਰ, ਬੈਂਗਣ, ਗੋਭੀ ਜੀ, ਕਣਕ, ਸਰ੍ਹੋਂ, ਸਾਰੀ ਚੀਜ਼ ਦਾ ਹੀ ਹੋਇਆ ਜੀ।
ਜੇ ਦੁਬਾਰਾ ਬਰਸਾਤ ਪੈਂਦੀ ਹੈ, ਗੜੇ ਪੈਂਦੇ ਆ, ਤਾਂ ਹੋਰ ਬਰਸਾਤ ਨੁਕਸਾਨ ਹੋ ਸਕਦਾ?
ਹਾਂਜੀ ਹਾਂ, ਇਹ ਤਾਂ ਹੈ ਹੀ ਹੈ ਜੀ। ਜ਼ਿਆਦਾ ਹੋਊਗੀ ਜੀ ਬਾਰਿਸ਼, ਫਿਰ ਤਾਂ ਹੋਰ ਜ਼ਿਆਦਾ ਹੋਏਗਾ ਜੀ। ਜਿਹੜੀ ਮਾੜੀ ਮੋਟੀ ਫਸਲ ਬਚੀ ਆ, ਫਿਰ ਤਾਂ ਉਹ ਵੀ ਨਹੀਂ ਬਚਣੀ ਜੀ।